ਦੋਸਤੋ, ਤੁਸੀਂ ਕਦੇ ਨਾ ਕਦੇ ਆਪਣੇ ਕਿਸੇ ਪਰਿਵਾਰਕ ਮੈਂਬਰ ਦੇ ਮੋਬਾਈਲ ਦੀ ਹਿਸਟਰੀ ਦੇਖਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੋਵੇਗੀ, ਪਰੰਤੂ ਇਹ ਤਾਂ ਹੀ ਸੰਭਵ ਹੈ ਜੇਕਰ ਉਸ ਵਿਅਕਤੀ ਦਾ ਮੋਬਾਈਲ ਫੋਨ ਤੁਹਾਡੇ ਹੱਥ ਲੱਗ ਜਾਵੇ ਅਤੇ ਉਸ ਦਾ ਲੌਕ ਵੀ ਖੁੱਲ੍ਹਾ ਹੋਵੇ ਜਾਂ ਫਿਰ ਤੁਹਾਨੂੰ ਉਸ ਦੇ ਲੌਕ ਦਾ ਪਾਸਵਰਡ ਪਤਾ ਹੋਵੇ। ਪਰੰਤੂ ਤੁਸੀਂ ਆਪਣੇ ਹੀ ਮੋਬਾਈਲ ਦੇ ਉੱਪਰ
ਦੂਜੇ ਨੰਬਰ ਦੀ ਡਿਟੇਲ ਵੀ ਦੇਖ ਸਕਦੇ ਹੋ, ਜਿਸ ਵਿੱਚ ਉਸ ਨੰਬਰ ਦੀ ਕਾਲ ਡਿਟੇਲ ਦੇ ਨਾਲ ਨਾਲ ਡਾਟਾ ਯੂਜ਼ ਅਤੇ ਕੀਤੇ SMS ਦੀ ਜਾਣਕਾਰੀ ਹੋਵੇਗੀ।
ਅਤੇ ਇਹੀ ਤਰੀਕਾ ਅੱਜ ਦੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਬੜੀ ਹੀ ਇੰਟਰਸਟਿੰਗ ਹੋਣ ਵਾਲੀ ਹੈ ਅੱਜ ਦੀ ਵੀਡੀਓ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਕਿਉਂਕਿ ਅਸੀਂ ਇਸ ਚੈਨਲ ਦੇ ਉੱਪਰ ਨਵੀਂ-ਨਵੀਂ ਅਤੇ ਦਿਲਚਸਪ ਜਾਣਕਾਰੀ ਤੁਹਾਡੇ ਨਾਲ ਅਕਸਰ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਆਓ ਫਿਰ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੱਸਦਾ ਹਾਂ ਕਿ ਤੁਹਾਨੂੰ ਕੀ ਕੁਝ ਕਰਨਾ ਪਵੇਗਾ ਅਤੇ ਤੁਸੀਂ ਕੀ ਕੀ ਕੁਝ ਦੇਖ ਸਕਦੇ ਹੋ। ਤਾਂ ਫਿਰ ਇਸ ਦੇ ਲਈ ਦੋਸਤੋ ਅਸੀਂ ਮਾਈ ਜੀਓ ਐਪਲੀਕੇਸ਼ਨ ਦੀ ਵਰਤੋਂ ਕਰਾਂਗੇ। ਮਾਈ ਜੀਓ ਐਪਲੀਕੇਸ਼ਨ ਨੂੰ ਆਪਾਂ ਖੋਲ੍ਹ ਲਵਾਂਗੇ ਅਤੇ ਇਸ ਤੋਂ ਬਾਅਦ ਸਾਨੂੰ ਸਾਡਾ ਮੋਬਾਈਲ ਨੰਬਰ ਨਜ਼ਰ ਆ ਜਾਵੇਗਾ। ਆਪਾਂ ਆਪਣੇ ਮੋਬਾਈਲ ਨੰਬਰ ਦੇ ਉੱਪਰ ਕਲਿੱਕ ਕਰ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਇੱਥੇ ਇੱਕ ਸਵਿਚ ਅਕਾਊਂਟ ਵਾਲੀ ਆਪਸ਼ਨ ਸਾਨੂੰ ਨਜ਼ਰ ਆਵੇਗੀ। ਆਪਾਂ ਸਵਿਚ ਅਕਾਊਂਟ ਦੇ ਉੱਪਰ ਚਲੇ ਜਾਣਾ ਹੈ ਅਤੇ ਉਸ ਤੋਂ ਬਾਅਦ ਇੱਕ ਆਪਸ਼ਨ ਸਾਨੂੰ ਨਜ਼ਰ ਆਵੇਗੀ ਲਿੰਕ ਨਿਊ ਅਕਾਊਂਟ। ਆਪਾਂ ਹੁਣ ਲਿੰਕ ਨਿਊ ਅਕਾਊਂਟ ਦੇ ਉੱਪਰ ਜਾਵਾਂਗੇ। ਉਸ ਤੋਂ ਬਾਅਦ ਉੱਪਰ ਮੋਬਾਈਲ ਦੀ ਫੋਟੋ ਬਣੀ ਹੋਈ ਹੈ। ਆਪਾਂ ਮੋਬਾਈਲ ਦੀ ਫੋਟੋ ਵਾਲੀ ਆਪਸ਼ਨ ਖੱਬੇ ਹੱਥ ਜੋ ਉੱਪਰ ਨਜ਼ਰ ਆ ਰਹੀ ਹੈ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਜਿਸ ਮੋਬਾਈਲ ਦੀ ਹਿਸਟਰੀ ਅਸੀਂ ਦੇਖਣਾ ਚਾਹ ਰਹੇ ਹਾਂ ਉਸ ਦਾ ਮੋਬਾਈਲ ਨੰਬਰ ਇੱਥੇ ਭਰ ਦੇਵਾਂਗੇ। ਪਰੰਤੂ ਇੱਕ ਗੱਲ ਯਾਦ ਰੱਖਿਓ ਦੋਸਤੋ, ਜੀਓ ਮੋਬਾਈਲ ਦਾ ਸਿਮ ਹੋਣਾ ਚਾਹੀਦਾ ਹੈ, ਜੀਓ ਦਾ ਨੰਬਰ ਹੋਣਾ ਚਾਹੀਦਾ ਹੈ। ਉਸ ਦਾ ਆਪਾਂ ਇੱਥੇ ਨੰਬਰ ਭਰ ਲਵਾਂਗੇ। ਉਸ ਤੋਂ ਬਾਅਦ ਜਨਰੇਟ OTP ਕਰਕੇ ਸਾਨੂੰ OTP ਪ੍ਰਾਪਤ ਹੋਵੇਗੀ ਅਤੇ ਅਸੀਂ OTP ਨੂੰ ਇੱਥੇ ਭਰ ਦੇਵਾਂਗੇ। ਹੁਣ ਫੇਰ ਵਾਪਸ ਤਾਂ ਫਿਰ ਆਪਾਂ ਆਪਣੇ ਮੋਬਾਈਲ ਨੰਬਰ ਦੇ ਉੱਪਰ ਉਸੇ ਤਰ੍ਹਾਂ ਜੀਓ ਐਪਲੀਕੇਸ਼ਨ ਦੇ ਵਿੱਚ ਜਾਣ ਤੋਂ ਬਾਅਦ ਕਲਿੱਕ ਕਰਾਂਗੇ ਅਤੇ ਇਹਨਾਂ ਆਪਸ਼ਨਾਂ ਦੇ ਵਿੱਚੋਂ ਫਿਰ ਸਵਿਚ ਅਕਾਊਂਟ ਦੇ ਉੱਪਰ ਕਲਿੱਕ ਕਰਾਂਗੇ ਅਤੇ ਜਿਸ ਮੋਬਾਈਲ ਦੀ ਅਸੀਂ ਹਿਸਟਰੀ ਜਾਣਨਾ ਚਾਹੁੰਦੇ ਹਾਂ ਉਸ ਦਾ ਨੰਬਰ ਅਸੀਂ ਐਂਟਰ ਕਰ ਚੁੱਕੇ ਹਾਂ। ਆਪਾਂ ਹੁਣ ਉਸ ਦੇ ਨਾਲ ਇਸ ਨੂੰ ਅਕਾਊਂਟ ਨੂੰ ਸਵਿਚ ਕਰ ਦੇਵਾਂਗੇ ਅਤੇ ਉਸ ਨੰਬਰ ਦੇ ਉੱਪਰ ਕਲਿੱਕ ਕਰਾਂਗੇ। ਹੁਣ ਤੁਸੀਂ ਦੇਖੋਗੇ ਕਿ ਇੱਥੇ ਇੱਕ ਚੈੱਕ ਯੂਜ਼ੇਜ ਵਾਲੀ ਆਪਸ਼ਨ ਤੁਹਾਨੂੰ ਨਜ਼ਰ ਆ ਰਹੀ ਹੈ। ਆਪਾਂ ਚੈੱਕ ਯੂਜ਼ੇਜ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ ਅਤੇ ਹੁਣ ਤੁਸੀਂ ਇੱਥੋਂ ਉਸ ਮੋਬਾਈਲ ਨੰਬਰ ਦੀ ਹਿਸਟਰੀ ਜਾਣ ਸਕਦੇ ਹੋ ਕਿ ਕਿੰਨਾ ਡਾਟਾ ਯੂਜ਼ ਕੀਤਾ ਗਿਆ ਹੈ, ਕਿੱਥੇ ਕਿੱਥੇ ਕਾਲ ਕੀਤੀ ਗਈ ਹੈ ਤੇ ਕਿੱਥੇ ਕਿੱਥੇ SMS ਕੀਤਾ ਗਿਆ ਹੈ। ਉੱਪਰ ਤੁਹਾਨੂੰ ਤਿੰਨੋਂ ਆਪਸ਼ਨਾਂ ਇਹ ਨਜ਼ਰ ਆ ਜਾਣਗੀਆਂ। ਜਿਸ ਤਰ੍ਹਾਂ ਹੀ ਆਪਾਂ ਕਾਲਸ ਦੇ ਉੱਪਰ ਕਲਿੱਕ ਕਰਾਂਗੇ, ਕਿੱਥੇ ਕਿੱਥੇ ਕਾਲ ਕੀਤੀ ਗਈ ਹੈ ਉਸ ਦੀ ਪੂਰੀ ਹਿਸਟਰੀ ਤੁਹਾਡੇ ਸਾਹਮਣੇ ਆ ਜਾਵੇਗੀ ਅਤੇ ਜਦੋਂ ਆਪਾਂ SMS ਦੇ ਉੱਪਰ ਕਲਿੱਕ ਕਰਾਂਗੇ, ਕਿੱਥੇ ਕਿੱਥੇ SMS ਕੀਤੇ ਹੋਏ ਨੇ ਉਹ ਵੀ ਸਾਰੇ ਇੱਥੇ ਤੁਹਾਨੂੰ ਨਜ਼ਰ ਆ ਜਾਣਗੇ। ਤਾਂ ਫਿਰ ਦੋਸਤੋ, ਇਸ ਤਰ੍ਹਾਂ ਤੁਸੀਂ ਮਾਈ ਜੀਓ ਐਪਲੀਕੇਸ਼ਨ ਦੇ ਉੱਪਰ ਜਾ ਕੇ ਕਿਸੇ ਦੂਸਰੇ ਮੋਬਾਈਲ ਦੀ ਹਿਸਟਰੀ ਜਾਣ ਸਕਦੇ ਹੋ। ਹੁਣ ਦੋਸਤੋ, ਇਹ ਮੈਂ ਤੁਹਾਨੂੰ ਮਾਈ ਜੀਓ ਐਪਲੀਕੇਸ਼ਨ ਦੇ ਉੱਪਰ ਜਾ ਕੇ ਕਰਕੇ ਦਿਖਾਇਆ ਹੈ ਅਤੇ ਤੁਸੀਂ ਹੋਰਨਾਂ ਮੋਬਾਈਲ ਕੰਪਨੀਆਂ ਦੀ ਐਪਲੀਕੇਸ਼ਨ ਦੇ ਵਿੱਚ ਜਾ ਕੇ ਵੀ ਇਹਨਾਂ ਆਪਸ਼ਨਾਂ ਨੂੰ ਲੱਭ ਕੇ ਮੈਨੂੰ ਦੱਸਣਾ ਕਿ ਇਸ ਤਰ੍ਹਾਂ ਹੋਰ ਕੰਪਨੀਆਂ ਦੇ ਮੋਬਾਈਲ ਨੰਬਰਾਂ ਤੇ ਵੀ ਕੀਤਾ ਜਾ ਸਕਦਾ ਹੈ ਜਾਂ ਨਹੀਂ।
ਤਾਂ ਫਿਰ ਸੀ ਨਾ ਇਹ ਬਹੁਤ ਹੀ ਦਿਲਚਸਪ ਜਾਣਕਾਰੀ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।